ਕਿਉਂਕਿ ਮਰਿਆਦਾ ਗੁਰੂ ਨਾਨਕ ਸਾਹਿਬ ਨੇ ਬੰਨ੍ਹਤੀ ਸੀ ਵੀ ਕੋਈ ਵੀ ਕੰਮ ਕਰਨਾ ਹੈ ਨਾ, ਤਾਂ ਕੜਾਹ ਪ੍ਰਸ਼ਾਦ ਦੀ ਦੇਗ ਬਣਾ ਕੇ ਜਪਜੀ ਸਾਹਿਬ ਦਾ ਪਾਠ ਕਰਕੇ ਅਰਦਾਸ ਕਰੋ। ਫਿਰ ਗੁਰੂ ਅਮਰਦਾਸ ਮਹਾਰਾਜ ਸਾਹਿਬ ਤੋਂ ਬਾਅਦ ਜਪਜੀ ਸਾਹਿਬ ਦੇ ਨਾਲ ਆਨੰਦ ਸਾਹਿਬ ਦੀ ਮਰਿਆਦਾ ਵੀ ਚੱਲ ਪਈ ਵੀ ਜਪਜੀ ਸਾਹਿਬ ਤੇ ਆਨੰਦ ਸਾਹਿਬ ਦਾ ਪਾਠ ਕਰਕੇ ਅਰਦਾਸ ਕਰਨੀ। ਹੁਣ ਜਦੋਂ ਕਈ ਥਾਵਾਂ ਤੇ ਸ੍ਰੀ ਅਖੰਡ ਪਾਠ ਸਾਹਿਬ ਹੁੰਦੇ ਤੇ ਮਗਰੋਂ ਜਪਜੀ ਸਾਹਿਬ ਤੇ ਆਨੰਦ ਸਾਹਿਬ ਪੜ੍ਹਿਆ ਜਾਂਦਾ ਹੈ, ਤੇ ਕਈ ਸਿੱਖ ਭਰਮ ਕਰਦੇ ਆ, ਕਹਿੰਦੇ ਹੁਣ ਸਾਰਾ ਪਾਠ ਹੋਇਆ ਹੈ ਤੇ ਜਪਜੀ ਸਾਹਿਬ ਦਾ ਪਾਠ ਦੋਹਰੇ ਕਿਉਂ? ਉੱਥੇ ਜਿਹੜਾ ਜਪਜੀ ਸਾਹਿਬ ਦਾ ਪਾਠ ਹੈ, ਉਹ ਅਰਦਾਸ ਨਾਲ ਸੰਬੰਧਿਤ ਹੈ, ਕਿਉਂਕਿ ਫਿਰ ਪੜ੍ਹਿਆ ਤੇ ਆਨੰਦ ਸਾਹਿਬ ਵੀ ਜਾਂਦਾ ਹੀ ਹੈ। ਜਦੋਂ ਅਖੰਡ ਪਾਠ ਆਪਾਂ ਸਹਿਜ ਪਾਠ ਕਰਦੇ ਆ, ਆਨੰਦ ਸਾਹਿਬ ਦੀ ਬਾਣੀ ਕਿਹੜਾ ਨਹੀਂ ਮਹਾਰਾਜ ਦੇ ਵਿੱਚ ਆਉਂਦੀ? ਪਾਠ ਤਾਂ ਉਹਦਾ ਵੀ ਹੋਇਆ ਹੀ ਹੁੰਦਾ ਹੈ, ਪਰ ਫਿਰ ਭੋਗ ਤੋਂ ਬਾਅਦ ਆਪਾਂ ਕਿਉਂ ਪੜ੍ਹਦੇ ਹਾਂ? ਕਿਉਂਕਿ ਉਹ ਅਰਦਾਸ ਨਾਲ ਸੰਬੰਧਿਤ ਹੈ। ਜਪਜੀ ਸਾਹਿਬ ਤੇ ਆਨੰਦ ਸਾਹਿਬ ਇਹ ਪੱਕੀ ਮਰਿਆਦਾ ਹੀ ਹੈ ਵੀ ਜਦੋਂ ਵੀ ਕੋਈ ਕਾਰਜ ਕਰਾਉਣਾ ਹੈ ਤੇ ਕੜਾਹ ਪ੍ਰਸ਼ਾਦ ਦੀ ਦੇਗ ਬਣਾਓ, ਦੇਗ ਬਣਾ ਕੇ ਲਾਗੇ ਬਹਿ ਜਾਓ, ਜਪਜੀ ਸਾਹਿਬ ਦਾ ਪਾਠ ਪ੍ਰੇਮ ਦੇ ਨਾਲ ਕਰੋ, ਫਿਰ ਆਨੰਦ ਸਾਹਿਬ ਦਾ ਪਾਠ ਪ੍ਰੇਮ ਦੇ ਨਾਲ ਕਰੋ। ਕਈ ਸਿੱਖ ਤਾਂ ਤਿੰਨ ਪਾਠ ਕਰਦੇ ਆ ਆਨੰਦ ਸਾਹਿਬ ਦੇ, ਫਿਰ ਦੋਹੇ ਹੱਥ ਜੋੜ ਕੇ ਅਰਦਾਸ ਕਰੋ, ਫਿਰ ਕਿੱਦਾਂ ਕੰਮ ਅੜ ਜੂਗਾ? ਪਰ ਇੰਨਾ ਕੁ ਵੀ ਸਮਾਂ ਸਾਡੇ ਕੋਲ ਹੈ ਕਿੱਥੇ ਹੈ? ਕਿੰਨੇ ਸਿੱਖ ਆ ਆਪਾਂ, ਜਦੋਂ ਕੋਈ ਕਾਰਜ ਹੋਵੇ ਤੇ ਇਦਾਂ ਕਰਦੇ ਆ। ਜਦੋਂ ਸਾਡੀ ਆਪਣੀ ਨੀਤ ਨਹੀਂ ਕੰਮ ਕਰਾਉਣ ਦੀ, ਫਿਰ ਸਾਡੇ ਕਾਰਜ ਰਾਸ ਹੋਣ ਕਿਵੇਂ?